ਮੈਂ ਵੀ ਸ਼੍ਰੀ ਚਮਕੌਰ ਸਾਹਿਬ ਤੋਂ ਚੱਲ ਕੇ ਆਈ ਹਾਂ। ਧਰਤੀ ਤੱਕ ਹਰ ਧਰਤੀ ਨੂੰ ਸਾਡਾ ਨਮਸਕਾਰ ਹੈ, ਪਰ ਕੋਈ ਕੋਈ ਧਰਤੀ ਇਹੋ ਜਿਹੀ ਹੁੰਦੀ ਹੈ ਜਿੱਥੇ ਬਹੁਤ ਸਾਰੀਆਂ ਅਸੀਂ ਕਦਰਾਂ ਕੀਮਤਾਂ ਸਿੱਖਦੇ ਹਾਂ ਉਸ ਇਤਿਹਾਸ ਤੋਂ। ਸਭ ਤੋਂ ਪਹਿਲਾਂ ਇਸ ਸਕੂਲ ਦੀ ਮੈਨੇਜਮੈਂਟ, ਪ੍ਰਿੰਸੀਪਲ ਮੈਮ, ਇਹ ਸਾਰਾ ਸਟਾਫ ਤੇ ਉਸ ਤੋਂ ਪਿਆਰੇ ਬੱਚਿਓ, ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਸਾਨੂੰ ਤੁਸੀਂ ਆਪਣੇ ਦਰਸ਼ਨ ਕਰਨ ਦਾ ਮੌਕਾ ਦਿੱਤਾ। ਤੁਹਾਨੂੰ ਪਤਾ ਲੱਗ ਹੀ ਗਿਆ ਅਸੀਂ ਕਿਸ ਮਕਸਦ ਲਈ ਆਏ ਹਾਂ। ਜੇ ਅਸੀਂ ਫਿਲਮ ਦੀ ਪ੍ਰਮੋਸ਼ਨ ਲਈ ਆਏ ਹਾਂ ਤਾਂ ਤੁਹਾਡੇ ਦਰਸ਼ਨ ਕਰਨ ਵੀ ਆਏ ਹਾਂ। ਬਹੁਤ ਚੰਗਾ ਲੱਗ ਰਿਹਾ ਹੈ ਕਿਉਂਕਿ ਤੁਹਾਡੇ ਪ੍ਰਿੰਸੀਪਲ ਮੈਮ ਨੂੰ ਮਿਲੇ ਹਾਂ, ਪ੍ਰਬੰਧਕਾਂ ਨੂੰ ਮਿਲੇ ਹਾਂ। ਇੱਥੋਂ ਦੇ ਇਤਿਹਾਸ ਤੋਂ ਅਸੀਂ ਕਿਤਾਬਾਂ ਵਿੱਚ ਪੜ੍ਹਦੇ ਹਾਂ, ਜਦੋਂ ਉਸ ਇਤਿਹਾਸ ਨਾਲ ਰਿਲੇਟਡ ਬੱਚਿਆਂ ਨੂੰ ਮਿਲਦੇ ਹਾਂ ਤਾਂ ਸਾਨੂੰ ਹੋਰ ਵੀ ਚੰਗਾ ਲੱਗਦਾ ਹੈ। ਇਹੋ ਜਿਹੇ ਸਕੂਲਾਂ ਦੇ ਬੱਚੇ ਅਕਸਰ ਸਿਆਣੇ ਤੇ ਸਿੰਸੀਅਰ ਹੁੰਦੇ ਨੇ। ਜ਼ਿੰਦਗੀ ਦੇ ਵਿੱਚ ਇਤਿਹਾਸ ਦੇ ਨਾਲ ਨਾਲ ਅਸੀਂ ਐਂਟਰਟੇਨ ਵੀ ਚਾਹੁੰਦੇ ਹਾਂ, ਜਿਹੜਾ ਕਿਤਾਬਾਂ ਰਾਹੀਂ ਤਾਂ ਅਸੀਂ ਕਰਦੇ ਹੀ ਕਰਦੇ ਹਾਂ, ਤੇ ਨਾਲ ਅਸੀਂ ਪਰਦੇ ਦੇ ਉੱਤੇ ਅਸੀਂ ਦੋ ਘੰਟੇ ਢਾਈ ਘੰਟੇ ਐਂਟਰਟੇਨ ਕਰਨਾ ਚਾਹੁੰਦੇ ਹਾਂ, ਕਿਉਂਕਿ ਗੁਰਬਾਣੀ ਵਿੱਚ ਵੀ ਲਿਖਿਆ ਹੈ, ਹੱਸਣਾ ਖੇਡਣਾ ਮਨ ਕਾ ਚਾਉ। ਕਿਉਂਕਿ ਧਰਤੀ ਤੇ ਆਏ ਹਾਂ, ਇਤਿਹਾਸ ਦੇ ਨਾਲ ਨਾਲ ਅਸੀਂ ਆਪਣੇ ਆਲੇ ਦੁਆਲੇ ਤੋਂ ਵਾਕਫ ਹੁੰਦੇ ਹਾਂ, ਅਸੀਂ ਕਿਸੇ ਕਹਾਣੀ ਤੋਂ ਵਾਕਫ ਹੁੰਦੇ ਹਾਂ। ਜਿਹੜੀ ਕਹਾਣੀ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ, ਚੋਰਾਂ ਨਾਲ ਯਾਰੀਆਂ। ਤੁਸੀਂ ਹੈਰਾਨ ਹੋਵੋਗੇ ਕਿ ਚੋਰਾਂ ਨਾਲ ਵੀ ਕਦੇ ਯਾਰੀਆਂ ਹੁੰਦੀਆਂ, ਲੱਗਦਾ ਨਾ, ਪਰ ਕੁਝ ਚੋਰ ਇਹੋ ਜਿਹੇ ਵੀ ਹੁੰਦੇ ਨੇ, ਚੰਗੇ ਵੀ ਹੋ ਸਕਦੇ ਨੇ। ਹਰ ਬੰਦੇ ਦੇ ਅੰਦਰ ਕੋਈ ਨਾ ਕੋਈ ਚੋਰ ਛੁਪਿਆ ਹੁੰਦਾ, ਹਰ ਬੰਦੇ ਦੇ ਅੰਦਰ। ਕਈ ਵਾਰੀ ਸਾਨੂੰ ਇਹ ਲੱਗਦਾ ਕਿ ਮੈਂ ਤਾਂ ਚੋਰ ਨਹੀਂ, ਪਰ ਅਸੀਂ ਚੋਰ ਹੁੰਨੇ ਆ। ਹੁਣ ਦੇਖਣਾ ਇਹ ਹੈ ਕਿ ਅਸੀਂ ਚੋਰੀ ਕਰਦੇ ਕਰਨੀ ਕਾਹਦੀ ਹੈ। ਸੋ ਚੋਰ ਚੰਗੇ ਵੀ ਹੁੰਦੇ ਨੇ, ਚੋਰੀ ਕਰਨੀ ਕਾਹਦੀ ਹੈ? ਕਿਸੇ ਚੰਗੀ ਕਿਤਾਬ ਦੀ ਚੋਰੀ, ਕਿਸੇ ਚੰਗੇ ਵਿਚਾਰ ਦੀ ਚੋਰੀ, ਚੰਗੇ ਇਤਿਹਾਸ ਦੀ ਚੋਰੀ, ਭਾਵੇਂ ਕਿਸੇ ਹੋਰ ਮੁਲਕ ਦਾ ਇਤਿਹਾਸ ਹੋਵੇ, ਜਦੋਂ ਅਸੀਂ ਉਹਨਾਂ ਤੋਂ ਵਾਕਫ ਹੁੰਦੇ ਹਾਂ ਤਾਂ ਸਾਨੂੰ ਚੰਗਾ ਲੱਗਦਾ। ਕੀਤੀ ਤਾਂ ਅਸੀਂ ਉਹ ਗੱਲ ਚੋਰੀ ਹੁੰਦੀ ਹੈ ਨਾ। ਸੋ ਪਿਆਰੇ ਬੱਚਿਓ, ਜਦੋਂ ਹੀ ਤੁਹਾਨੂੰ ਮੌਕਾ ਮਿਲਦਾ ਹੈ ਤੇ ਤੁਹਾਡੇ ਸ਼ਹਿਰ ਦਾ ਮਾਣ, ਇਸ ਇਲਾਕੇ ਦਾ, ਜਿਹੜੀ ਲੜਕੀ ਨੇ ਰੀਲ ਤੇ ਕੰਮ ਲੀਡ ਤੇ ਕੰਮ ਕੀਤਾ, ਸਾਡੇ ਨਾਲ ਹੈ ਮਨਰੀਤ ਸਰਾਂ। ਤੇ ਨਾ ਇਸ ਕਰਕੇ ਨਹੀਂ ਤਾੜੀ ਮਾਰਦੇ ਹੋ ਹੈਂ? ਅਸੀਂ ਸਾਰੇ ਆਰਟਿਸਟ ਹੀ ਤੁਹਾਡੇ ਹੁੰਦੇ ਆ। ਤੁਹਾਨੂੰ ਇਹ ਲੱਗਦਾ ਕਿ ਸਾਡੇ ਇਲਾਕੇ ਦੀ ਕੁੜੀ ਹੈ, ਹਨਾ? ਚਲੋ ਹੁਣ ਦੇਖਦੇ ਹਾਂ ਫਿਰ ਫਿਰ ਤੁਸੀਂ ਫਿਲਮ ਦੇ ਵਿੱਚ ਕਿੰਨਾ ਕੁ ਪਿਆਰ ਦਿੰਦੇ ਹੋ। ਸਾਨੂੰ ਮਾਣ ਹੈ, ਤੁਸੀਂ ਜ਼ਰੂਰ ਪਿਆਰ ਦੇਵੋਗੇ। ਅਸੀਂ ਚੱਲ ਕੇ ਆਏ ਹਾਂ, ਤੁਸੀਂ ਸਾਨੂੰ ਟਾਈਮ ਦਿੱਤਾ। ਪੜ੍ਹਾਈ ਦੇ ਨਾਲ ਨਾਲ ਐਂਟਰਟੇਨ ਵੀ ਹੋਣਾ ਜ਼ਰੂਰੀ ਹੈ। ਅਸੀਂ ਤੁਹਾਡੇ ਸਟਾਫ, ਤੁਹਾਡੀ ਮੈਨੇਜਮੈਂਟ ਤੇ ਤੁਹਾਡਾ ਸਾਰਿਆਂ ਦਾ ਦਿਲੋਂ ਸਤਿਕਾਰ ਕਰਦੇ ਹਾਂ।
ਤੁਸੀਂ ਸਾਨੂੰ ਟਾਈਮ ਦਿੱਤਾ। ਸੋ ਆਓ ਦੇਖਦੇ ਹਾਂ ਸਤਾਰਾਂ ਤਰੀਕ ਨੂੰ ਫਿਲਮ ਚੋਰਾਂ ਨਾਲ ਯਾਰੀਆਂ ਤੇ
ਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਇਸ ਸੰਸਥਾ ਦੇ ਸੰਚਾਲਕ ਸਾਹਿਬਾਨ ਦਾ, ਪ੍ਰਿੰਸੀਪਲ ਸਾਡੀ ਭੈਣ ਦਾ, ਸਾਰੇ ਟੀਚਰ ਸਾਹਿਬਾਨ ਦਾ। ਤੇ ਪਿਆਰੇ ਬੱਚਿਓ, ਜਿਵੇਂ ਮੈਡਮ ਗੁਰਪ੍ਰੀਤ ਕੌਰ ਭੰਗੂ ਹੋਰਾਂ ਨੇ ਦੱਸਿਆ ਕਿ ਅਸੀਂ ਬੇਸ਼ੱਕ ਇੱਕ ਫਿਲਮ ਦੇ ਮਕਸਦ ਲਈ ਆਏ ਹਾਂ, ਪਰ ਇਸ ਬਹਾਨੇ ਅੱਜ ਇਸ ਸੰਸਥਾ ਦੇ ਵਿੱਚ ਆਉਣ ਦਾ ਮੌਕਾ ਮਿਲਿਆ, ਤੁਹਾਡੇ ਸਾਰਿਆਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਤੁਸੀਂ ਸਾਨੂੰ ਪਹਿਲਾਂ ਵੀ ਬਹੁਤ ਸਾਰੀਆਂ ਫਿਲਮਾਂ 'ਚ ਪਿਆਰ ਦਿੱਤਾ ਹੈ, ਬਹੁਤ ਸਾਰੀਆਂ ਫਿਲਮਾਂ 'ਚ ਦੇਖਿਆ ਹੈ।
ਬਸ ਕਰ ਹੁਣ ਘਰੇ।
ਤੁਹਾਡੇ ਨਾਲ ਇੱਕ ਅੱਜ ਤੁਹਾਡੇ ਨਾਲ ਸੰਬੰਧਿਤ ਗੱਲ ਕਰਨੀ ਹੈ। ਉਹ ਇਹ ਹੈ ਕਿ ਫਿਲਮਾਂ ਅਸੀਂ ਹੋਰ ਵੀ ਬਹੁਤ ਸਾਰੀਆਂ ਕਰਨੀਆਂ, ਇਹ ਵੀ ਸਾਡੀ ਫਿਲਮ ਸਤਾਰਾਂ ਤਰੀਕ ਨੂੰ ਆ ਰਹੀ ਹੈ। ਉਹ ਤੇ ਜ਼ਿੰਦਗੀ ਦੇ ਵਿੱਚ ਇੱਕ ਮੌਕਾ ਮਿਲਦਾ ਹੈ, ਜਿਹੜੀ ਲਾਈਫ ਤੁਸੀਂ ਜਿਉ ਰਹੇ ਹੋ, ਇਹ ਸਟੂਡੈਂਟ ਲਾਈਫ ਮੁੜ ਕੇ ਜ਼ਿੰਦਗੀ 'ਚ ਨਹੀਂ ਆਉਂਦੀ। ਪਹਿਲਾਂ ਆਪਣੇ ਲਈ ਇੱਕ ਵਾਰ ਤਾੜੀਆਂ ਮਾਰੋ। ਬਹੁਤ ਸ਼ੁਕਰੀਆ। ਉਹ ਤੇ ਜ਼ਿੰਦਗੀ ਇੱਕ ਵਾਰ ਮੌਕਾ ਮਿਲਦਾ ਤੁਹਾਨੂੰ ਸਟੂਡੈਂਟ ਬਣਨ ਦਾ। ਜਿਹੜੇ ਤੁਹਾਡੇ ਟੀਚਰ ਸਾਹਿਬਾਨ ਨੇ, ਸਭ ਤੋਂ ਔਖਾ ਕੰਮ ਆ ਜੇ ਦੁਨੀਆ 'ਚ ਕੋਈ ਹੈ ਤਾਂ ਉਹ ਕਿਸੇ ਨੂੰ ਪੜ੍ਹਾਉਣਾ ਹੈ, ਕਿਸੇ ਨੂੰ ਸਿੱਖਿਅਤ ਕਰਨਾ ਹੈ। ਇਹ ਸਭ ਤੋਂ ਔਖਾ ਕੰਮ ਹੈ। ਤੁਹਾਡੇ ਚੋਂ ਬਹੁਤ ਸਾਰੇ ਬੱਚੇ ਟੀਚਰ ਬਣਨਗੇ। ਪਹਿਲਾਂ ਬੰਦਾ ਅਠਾਈ ਤੀਹ ਸਾਲਾਂ ਤੱਕ ਨੌਲੇਜ ਗੇਨ ਕਰਦਾ, ਨੌਲੇਜ ਇਕੱਠੀ ਕਰਦਾ, ਫਿਰ ਉਹ ਕਲਾਸਰੂਮਾਂ 'ਚ ਜਾ ਕੇ ਨੌਲੇਜ ਵੰਡਦਾ। ਜਿਹੜਾ ਬੱਚਾ ਡੈਸਕ ਤੇ ਪਹਿਲੇ ਨੰਬਰ ਤੇ ਬੈਠਾ ਹੈ, ਟੀਚਰ ਉਹਨੂੰ ਵੀ ਉਨਾ ਹੀ ਗਿਆਨ ਦਿੰਦਾ ਹੈ। ਜਿਹੜਾ ਸਭ ਤੋਂ ਪਿਛਲੇ ਡੈਸਕ ਤੇ ਬੈਠਾ ਹੈ, ਟੀਚਰ ਉਹਨੂੰ ਵੀ ਉਨਾ ਹੀ ਗਿਆਨ ਦਿੰਦਾ ਹੈ। ਇਸ ਕਰਕੇ ਪੁੱਤ, ਲਾਈਫ ਦੇ ਵਿੱਚ ਤੁਸੀਂ ਜ਼ਿੰਦਗੀ 'ਚ ਬਹੁਤ ਕੁਝ ਕਰਨਾ। ਤੁਹਾਡੇ ਤੋਂ ਬਹੁਤ ਸਾਰੇ ਬੱਚੇ ਡਾਕਟਰ ਬਣਨਗੇ, ਇੰਜੀਨੀਅਰ ਬਣਨਗੇ, ਪਾਇਲਟ ਬਣਨਗੇ, ਅਲੱਗ-ਅਲੱਗ ਮੁਕਾਮ ਹਾਸਲ ਕਰਨਗੇ। ਪਰ ਇੱਕ ਗੱਲ ਸਮਝੋ ਕਿ ਇੱਕੋ ਜ਼ਿੰਦਗੀ ਹੈ, ਇਸੇ ਜ਼ਿੰਦਗੀ 'ਚ ਸਾਰਾ ਕੁਝ ਕਰਨਾ ਹੈ। ਬਹੁਤ ਵੱਡਾ ਕੰਪੀਟੀਸ਼ਨ ਤੁਹਾਡੇ ਸਾਹਮਣੇ ਖੜਾ ਹੈ। ਜਦੋਂ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਚੋਂ ਬਾਹਰ ਨਿਕਲਣਾ ਹੈ, ਬਹੁਤ ਵੱਡਾ ਕੰਪੀਟੀਸ਼ਨ ਹੈ। ਤੁਸੀਂ ਆਪਣੇ ਆਪ ਨੂੰ ਉਹਨਾਂ ਵਿਚਾਰਾਂ ਨਾਲ, ਉਹਨਾਂ ਗਿਆਨ ਨਾਲ ਲੈਸ ਕਰਕੇ ਇਹਨਾਂ ਸੰਸਥਾਵਾਂ ਚੋਂ ਬਾਹਰ ਜਾਣਾ ਹੈ, ਤਾਂ ਕਿ ਕੋਈ ਵੀ ਕੰਪੀਟੀਸ਼ਨ ਤੁਹਾਡੇ ਸਾਹਮਣੇ ਚੁਣੌਤੀ ਨਾ ਬਣ ਸਕੇ। ਇਸ ਕਰਕੇ ਜਿਹੜਾ ਸਮਾਂ ਹੈ, ਇਸ ਸਮੇਂ ਦਾ ਸਦਉਪਯੋਗ ਕਰਨਾ ਬਹੁਤ ਜ਼ਰੂਰੀ ਹੈ। ਬਿਨਾਂ ਸ਼ੱਕ, ਕਿਉਂਕਿ ਮੈਡਮ ਗੁਰਪ੍ਰੀਤ ਕੌਰ ਭੰਗੂ ਆਪ ਹੀ ਲੈਕਚਰਰ ਰਿਟਾਇਰ ਹੋਏ ਨੇ, ਉਹਨਾਂ ਕੋਲ ਜ਼ਿੰਦਗੀ ਦਾ ਬਹੁਤ ਸਾਰਾ ਤਜਰਬਾ ਟੀਚਿੰਗ ਲਾਈਨ ਦਾ। ਉਹ ਤੁਹਾਡੇ ਨਾਲ ਜਿਹੜੀ ਗੱਲ ਕਰਕੇ ਗਏ ਨੇ, ਤੁਹਾਨੂੰ ਪੜ੍ਹਾਉਂਦੇ ਪੜ੍ਹਾਉਂਦੇ ਜਿਵੇਂ ਬਹੁਤ ਸਾਰੀਆਂ ਤੁਹਾਡੇ ਪੀਰੀਅਡ ਅਲੱਗ-ਅਲੱਗ ਵਿਸ਼ਿਆਂ ਦੇ ਲੱਗਦੇ ਨੇ, ਉਹਦੇ ਵਿੱਚ ਇੱਕ ਐਂਟਰਟੇਨਮੈਂਟ ਵੀ ਇੱਕ ਹੈ, ਇਹ ਵੀ ਕਰਨਾ ਜ਼ਰੂਰੀ ਹੈ, ਕਿਉਂਕਿ ਬਹੁਤ ਸਾਰੇ ਬੱਚਿਆਂ ਨੇ ਪਤਾ ਨਹੀਂ ਜ਼ਿੰਦਗੀ ਦੇ ਵਿੱਚ ਇਸ ਲਾਈਨ 'ਚ ਅੱਗੇ ਜਾਣਾ ਹੋਵੇ, ਕਿਸੇ ਬੰਦੇ ਨੇ ਕੋਈ ਕੈਮਰਾਮੈਨ ਬਣਨਾ ਹੋਵੇ, ਕਿਸੇ ਨੇ ਕੋਈ ਮੇਕਅਪ ਦਾ ਕੰਮ ਸਿੱਖਣਾ ਹੋਵੇ, ਕਿਸੇ ਨੇ ਫੈਸ਼ਨ ਡਿਜ਼ਾਈਨਿੰਗ ਜਾਣਾ ਹੋਵੇ, ਕਿਸੇ ਨੇ ਗਾਉਣ ਵਾਲੀ ਲਾਈਨ 'ਚ ਜਾਣਾ ਹੋਵੇ, ਕਿਸੇ ਨੇ ਰਾਗੀ ਬਣਨਾ ਹੋਵੇ, ਕਿਸੇ ਨੇ ਕਲਾਕਾਰ ਬਣਨਾ ਹੋਵੇ। ਸੋ ਪੁੱਤ, ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਲਾਈਨਾਂ ਨੇ। ਸਭ ਤੋਂ ਪਹਿਲਾਂ ਜ਼ਿੰਦਗੀ ਦੇ ਵਿੱਚ ਆਪਣਾ ਗੋਲ ਸਥਾਪਿਤ ਕਰਨਾ ਹੈ ਕਿ ਅਸੀਂ ਜ਼ਿੰਦਗੀ 'ਚ ਬਣਨਾ ਕੀ ਹੈ। ਤੁਹਾਨੂੰ ਉਹੋ ਜਿਹੇ ਲੋਕਾਂ ਨੇ ਅੱਗੇ ਮਿਲਣਾ ਹੈ ਜਿਹੋ ਜਿਹਾ ਤੁਸੀਂ ਗੋਲ ਜ਼ਿੰਦਗੀ 'ਚ ਰੱਖਣਾ ਕਿ ਅਸੀਂ ਬਣਨਾ ਕੀ ਹੈ। ਇਹੀ ਸਾਡੀ ਫਿਲਮ ਦਾ ਸੁਨੇਹਾ ਹੈ ਕਿ ਫਿਲਮ ਦੇ ਵਿੱਚ ਬਹੁਤ ਸਾਰੇ ਸਾਡੇ ਨੌਜਵਾਨ ਮੁੰਡੇ ਕੁੜੀਆਂ ਨੂੰ, ਧੀਆਂ ਪੁੱਤਾਂ ਨੂੰ ਇਹ ਲੱਗਦਾ ਹੈ ਕਿ ਅਸੀਂ ਪਲੱਸ ਟੂ ਤੋਂ ਬਾਅਦ ਫੋਰਨ ਕੰਟਰੀ ਜਾਣਾ ਹੈ। ਖੁਦ ਫੋਰਨ ਕੰਟਰੀ 'ਚ ਵੀ ਕੰਮ ਹੀ ਕਰਨਾ ਪੈਂਦਾ ਹੈ। ਤੁਹਾਡੇ ਕੋਲੇ ਕੋਈ ਸਕਿੱਲ ਹੋਣਾ ਚਾਹੀਦਾ ਜ਼ਿੰਦਗੀ 'ਚ, ਕੋਈ ਕੰਮ ਸਿੱਖ ਕੇ ਜਾਓ ਤਾਂ ਤੁਸੀਂ ਕਾਮਯਾਬ ਹੋ ਸਕਦੇ ਹੋ। ਇਸੇ ਤਰ੍ਹਾਂ ਸਾਡਾ ਫਿਲਮ ਦਾ ਹੀਰੋ ਵੀ ਇਹ ਸੋਚਦਾ ਹੈ ਕਿ ਮੈਂ ਇਸ ਪੰਜਾਬ 'ਚ ਕੋਈ ਕੰਮ ਨਹੀਂ ਕਰਨਾ, ਮੈਂ ਬਾਹਰਲੇ ਮੁਲਕਾਂ 'ਚ ਜਾ ਕੇ ਪੈਸੇ ਕਮਾਉਣੇ ਨੇ। ਪਰ ਬਾਹਰਲੇ ਮੁਲਕਾਂ 'ਚ ਜਾ ਕੇ ਪਤਾ ਲੱਗਦਾ ਕਿ ਇੱਥੇ ਨਾਲੋਂ ਵੀ ਔਖਾ ਕੰਮ ਹੈ ਬਾਹਰ, ਇੱਥੇ ਨਾਲੋਂ ਵੀ ਕਈ ਗੁਣਾ ਵੱਧ ਕੰਮ ਕਰਨਾ ਪੈਂਦਾ। ਸੋ ਅਸੀਂ ਇਹੋ ਜਿਹੀ ਫਿਲਮ ਲੈ ਕੇ ਆਏ ਹਾਂ। ਸਾਡੇ ਲਈ, ਤੁਹਾਡੇ ਲਈ ਖੁਸ਼ੀ ਦੀ ਗੱਲ ਹੈ ਕਿ ਸਾਡੇ ਤਰਨਤਾਰਨ ਦੇ ਲੋਕਲ ਸਾਡੇ ਪ੍ਰੋਡਿਊਸਰ ਸਾਹਿਬਾਨ ਨੇ, ਗੁਰਦਿਆਲ ਭਾਜੀ ਹੋਰੀ, ਜਿਨ੍ਹਾਂ ਨੇ ਫਿਲਮ ਬਣਾਈ, ਦਵਿੰਦਰ ਹੋਰੀ, ਉਹ ਤੁਹਾਡੇ ਲੋਕਲ ਨੇ। ਸਾਡੀ ਇੱਥੇ ਫਿਲਮ ਦੇ ਵਿੱਚ ਜਿਹੜੀ ਕੰਮ ਕਰ ਰਹੀ ਕੁੜੀ ਆ, ਉਹ ਵੀ ਲੋਕਲ ਹੈ। ਤੁਹਾਡਾ ਜਿਹੜਾ ਡਾਇਰੈਕਟਰ ਹੈ, ਉਹ ਵੀ ਤਰਨਤਾਰਨ ਤੋਂ ਹੈ। ਸੋ ਬਹੁਤ ਸਾਰੇ ਬੰਦੇ ਤੁਹਾਡੇ ਇਸ ਸ਼ਹਿਰ ਨਾਲ ਵਾਹ ਵਾਸਤਾ ਨੇ, ਤੁਹਾਡੇ ਆਪਣੇ ਇਲਾਕੇ ਦੇ ਲੋਕ ਨੇ। ਸੋ ਆਓ ਆਪਾਂ ਕੋਸ਼ਿਸ਼ ਕਰੀਏ, ਜਦੋਂ ਕੋਈ ਆਪਣਾ ਬੰਦਾ ਇਸ ਲਾਈਨ 'ਚ ਆਉਂਦਾ ਹੈ ਜਾਂ ਕਿਸੇ ਵੀ ਲਾਈਨ 'ਚ ਕੋਈ ਨਵਾਂ ਕੰਮ ਸ਼ੁਰੂ ਕਰਦਾ ਹੈ, ਆਪਾਂ ਉਹਦੀ ਮਦਦ ਕਰੀਏ। ਤੇ ਜਿੰਨੇ ਜਿੰਨੇ ਅਸੀਂ ਇਸ ਗੱਲ ਨੂੰ ਫੈਲਾ ਸਕਦੇ ਹਾਂ ਕਿ ਚੰਗੀਆਂ ਚੀਜ਼ਾਂ ਹਮੇਸ਼ਾ ਪ੍ਰਮੋਟ ਹੋਣੀਆਂ ਚਾਹੀਦੀਆਂ। ਅੱਜ ਨੈਗੇਟਿਵਿਟੀ ਵੈਸੇ ਹੀ ਬਹੁਤ ਹੈ ਸਮਾਜ ਦੇ ਵਿੱਚ। ਪੁੱਤ, ਨੈਗੇਟਿਵ ਚੀਜ਼ ਨੂੰ ਫੈਲਾਉਣ ਦੀ ਲੋੜ ਨਹੀਂ ਪੈਂਦੀ। ਅਸੀਂ ਕੋਈ ਚੰਗੀ ਚੀਜ਼ ਲੈ ਕੇ ਆਏ ਹਾਂ, ਉਹਦਾ ਪ੍ਰਚਾਰ ਕਰਨਾ ਪੈਂਦਾ ਹੈ। ਹਰ ਚੰਗੀ ਚੀਜ਼ ਦਾ ਪ੍ਰਚਾਰ ਕਰਨਾ ਪੈਂਦਾ ਹੈ। ਪਰ ਜਿਹੜੀ ਕੋਈ ਮਾੜੀ ਚੀਜ਼ ਹੈ, ਉਹ ਤੁਸੀਂ ਬਣਾ ਕੇ ਸਰਾਣੇ ਥੱਲੇ ਬਾਹਰ ਰੱਖ ਕੇ ਸੌ ਜਾਣਾ ਹੈ, ਤਾਂ ਦੂਜੇ ਸਵੇਰ ਆਪਣੇ ਆਪ ਵਾਇਰਲ ਹੋ ਜਾਂਦੀ ਹੈ, ਲੋਕਾਂ ਨੂੰ ਪਤਾ ਲੱਗ ਜਾਂਦਾ ਹੈ। ਸੋ ਤੁਸੀਂ ਬਹੁਤ ਇੱਕ ਅ, ਜ਼ਿੰਮੇਵਾਰ ਸੰਸਥਾ ਨਾਲ ਜੁੜੇ ਹੋਏ ਬੱਚੇ ਹੋ। ਤੁਹਾਤੋਂ ਸਾਡੀ ਅਸੀਂ ਬਹੁਤ ਸਾਰੀਆਂ ਉਮੀਦਾਂ ਕਰਦੇ ਹਾਂ। ਇਹਨਾਂ ਸੰਸਥਾਵਾਂ ਦੇ ਵਿੱਚੋਂ ਤੁਸੀਂ ਚੰਗੇ ਗਿਆਨ ਤੇ ਚੰਗਾ ਗੁਣ ਲੈ ਕੇ ਨਿਕਲਣਾ ਹੈ। ਅਗਲੀ ਵਾਰ ਜਦੋਂ ਵੀ ਅਸੀਂ ਅਸੀਂ ਇੱਥੇ ਆਈਏ, ਜਿੰਨੇ ਡਿਸਪਲਿਨ ਤੁਸੀਂ ਅੱਜ ਬੈਠੇ ਹੋ, ਜਿੰਨਾ ਤੁਸੀਂ ਡਿਸਪਲਿਨ ਮੇਨਟੇਨ ਕੀਤਾ ਹੈ, ਚਾਹੇ ਉੱਪਰ ਖੜੇ ਹੋ, ਚਾਹੇ ਧੀਆਂ ਬੈਠੀਆਂ ਸਾਡੀਆਂ, ਉਹ ਬੱਚੀਆਂ ਦੂਰ ਖੜੀਆਂ, ਉਹ ਤੇ ਇੱਥੋਂ ਪਤਾ ਲੱਗਦਾ ਜਦੋਂ ਤੁਹਾਡੀ ਸੰਸਥਾ ਦੇ ਵਿੱਚ ਕੋਈ ਬਾਹਰੋਂ ਆਉਂਦਾ ਹੈ, ਅਸੀਂ ਹਜ਼ਾਰਾਂ ਜਗ੍ਹਾ ਜਾਂਦੇ ਹਾਂ, ਅਸੀਂ ਹਰ ਜਗ੍ਹਾ ਜਾ ਕੇ ਗੱਲ ਕਰਾਂਗੇ ਕਿ ਗੁਰੂ ਨਾਨਕ ਦੇਵ ਅਕੈਡਮੀ ਤਰਨਤਾਰਨ ਗਏ ਸੀ, ਉੱਥੋਂ ਦੇ ਬੱਚਿਆਂ 'ਚ ਕਿਆ ਡਿਸਪਲਿਨ ਸੀਗਾ। ਸੋ ਇਸੇ ਡਿਸਪਲਿਨ ਨੂੰ ਪੂਰੀ ਜ਼ਿੰਦਗੀ 'ਚ ਮੇਨਟੇਨ ਰੱਖਣਾ।
ਮੈਨੂੰ ਆਵਾਜ਼ ਨਹੀਂ ਆਈ, ਥੋੜਾ ਉੱਚਾ।
ਮੇਰਾ ਨਾਮ ਮਨਰੀਤ ਰਾਵਾ। ਕਿੱਦਾਂ ਮਾਝੇ ਵਾਲਿਓ? ਵਧੀਆ ਹੀ ਚਾਹੀਦਾ ਵਾ। ਤੁਹਾਡਾ ਸਾਰਿਆਂ ਦਾ thank you, ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਸਾਨੂੰ ਇੱਥੇ ਮਿਲਣ ਦਾ ਮੌਕਾ ਦਿੱਤਾ। Thank you so much. ਮੇਰੀ ਫਿਲਮ ਆਉਣ ਡਈ ਆ ਚੋਰਾਂ ਨਾਲ ਯਾਰੀਆਂ। ਮੈਂ ਉਮੀਦ ਕਰਦੀ ਆ, ਕਿਉਂਕਿ ਮੈਂ ਵੀ ਤੁਹਾਡੇ ਸ਼ਹਿਰ ਦੀ ਆ, ਆਪਣਾ ਏਰੀਆ ਇੱਕੋ ਹੀ ਆ, ਮੈਂ ਚਾਹੁੰਦੀ ਆ ਕਿ ਤੁਸੀਂ ਟਰਾਲੀਆਂ ਭਰ ਭਰ ਕੇ ਜਾਓ, ਮੇਰੀ ਇੱਜ਼ਤ ਰੱਖ ਲਿਓ। ਹੁਣ ਹੁਣ ਇੱਥੇ ਤੇ ਕਹਿਤਾ ਵਾ ਠੀਕ ਆ, ਬਟ ਜਾਣਾ ਸਾਰਿਆਂ ਨੇ ਆ। ਮੈਨੂੰ ਆਵਾਜ਼ ਹੀ ਨਹੀਂ ਆਉਂਦੀ, ਥੋੜੀਆਂ ਤਾੜੀਆਂ ਤੇ ਮਾਰੋ।